Muktsar ਪੁਲਿਸ ਦੇ ਵੱਲੋਂ ਪੰਜ ਕਵਾਂਟਲ ਭੁੱਕੀ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਮੁਕਤਸਰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਮੁਕਤਸਰ ਦੀ ਦਾਣਾ ਮੰਡੀ ਦੇ ਵਿੱਚ ਇੱਕ ਟਰੱਕ ਦੇ ਵਿੱਚ ਚੂਰਾ ਪੋਸਤ ਲੱਦਿਆ ਹੋਇਆ ਹੈ, ਜਿਸ ਤੋਂ ਬਾਅਦ ਮੁਕਤਸਰ ਦੀ ਪੁਲਿਸ ਦਾਣਾ ਮੰਡੀ ਦੇ ਵਿੱਚ ਪਹੁੰਚਦੀ ਹੈ ਤੇ ਦਾਣਾ ਮੰਡੀ ਦੇ ਵਿੱਚ ਇੱਕ ਟਰੱਕ R J zero ਨੌਂ G C ਗਿਆਰਾਂ ਪਚਾਸੀ ਖੜਾ ਹੋਇਆ ਸੀ, ਜਿਸ ਨੂੰ ਪੁਲਿਸ ਦੇ ਵੱਲੋਂ ਚੈੱਕ ਕੀਤਾ ਜਾਂਦਾ ਤੇ ਉਸ ਦੇ ਵਿੱਚ ਇੱਕ ਵਿਅਕਤੀ ਜਿਸ ਦਾ ਨਾਮ ਪਿੰਟੂ ਸਿੰਘ ਰਾਵਤ ਪੁੱਤਰ ਨਰਾਇਣ ਸਿੰਘ ਨਿਵਾਸੀ ਪਿੰਡ ਖੇੜੀ ਜ਼ਿਲ੍ਹਾ ਅਜਮੇਰ ਰਾਜਸਥਾਨ ਬੈਠਾ ਹੋਇਆ ਸੀ। ਟਰੱਕ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਪੱਚੀ ਕਾਲੇ ਗੱਟੇ ਮਿਲੇ, ਜਿਸ ਦੇ ਵਿੱਚ ਭੁੱਕੀ ਲੱਦੀ ਹੋਈ ਸੀ, ਜਿਸ ਦਾ ਵਜ਼ਨ ਪੰਜ ਕਵੰਟਲ ਸੀ। ਤਾਂ ਪੁਲਿਸ ਦੇ ਵੱਲੋਂ ਹੁਣ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕਿ ਇਸ ਦੇ ਲਿੰਕ ਕਿਸ ਕਿਸ ਦੇ ਨਾਲ ਜੁੜੇ ਹੋਏ ਨੇ। ਹਾਲਾਂਕਿ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਅੰਤਰਰਾਜੀ ਨਸ਼ਾ ਤਸਕਰੀ ਰੈਕਟ ਦਾ ਭੰਡਾਫੋੜ ਦੱਸਿਆ ਜਾ ਰਿਹਾ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਜਾਂਚ ਦੇ ਦੌਰਾਨ ਕੀ ਸਾਹਮਣੇ ਆਉਂਦਾ, ਕਿੱਥੇ ਕਿੱਥੇ ਇਸ ਵਿਅਕਤੀ ਦੇ ਲਿੰਕ ਜੁੜਦੇ ਨੇ, ਇਹ ਫਿਲਹਾਲ ਸਮਾਂ ਦੱਸੇਗਾ।
ਪੰਜਾਬ ਸਰਕਾਰ ਦੁਆਰਾ ਜੀ ਸਪੈਸ਼ਲ ਕੈਂਪੇਨ ਜਿਹੜੀ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਪੁਲਿਸ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਤੇ ਇਹਨਾਂ ਦੀ ਸਾਰੀ ਟੀਮ ਨੇ ਇੱਕ ਰੀਸੈਂਟਲੀ ਕਮਰਸ਼ੀਅਲ ਰਿਕਵਰੀ ਕੀਤੀ ਹੈ ਜੀ ਪੋਪੀ ਹਸਕ ਦੀ ਪੰਜ ਕੁਇੰਟਲ। ਸੋ ਇਹ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ ਜੀ ਮੁਕੱਦਮੇ ਦੀ ਜੀ। ਔਨ ਇੰਟੈਲੀਜੈਂਸ ਇਨਪੁਟ ਜੋ ਸਾਡੀ ਟੀਮ ਨੂੰ ਮਿਲੀ ਸੀ, ਉੱਤੇ ਵਰਕ ਕਰਦੇ ਹੋਏ ਉਹਨੂੰ ਡਿਵੈਲਪ ਕੀਤਾ ਗਿਆ ਤੇ ਜੋ ਇੱਕ ਸ਼ੱਕੀ ਅ, ਬੰਦਾ ਸੀਗਾ ਇਹ ਪਰਸਨ ਪਿੰਟੂ ਸਿੰਘ ਰਾਵਤ, ਸੋ ਇਹ ਅਸੀਂ ਐਪਰੀਹੈਂਡ ਕੀਤਾ ਹੈ ਤੇ ਇਹ ਇੱਕ ਟਰੱਕ ਚਲਾ ਰਿਹਾ ਸੀ ਜੋ ਕਿ ਰਾਜਸਥਾਨ ਰਜਿਸਟਰਡ ਸੀਗਾ। ਸੋ ਜਦੋਂ ਇਹਦੀ ਤਲਾਸ਼ੀ ਅ, ਅ, ਕੀਤੀ ਗਈ properly after the legal procedure follow ਜੋ ਕੀਤਾ ਐਨਡੀਪੀਐਸ ਐਕਟ ਦਾ, ਤੇ ਜਦੋਂ ਪੂਰੀ ਸਰਚ ਕੀਤੀ ਗਈ ਤਾਂ ਉਹਦੇ ਵਿੱਚੋਂ ਪੰਜ ਕੁਇੰਟਲ ਪੰਜ ਸੌ ਕਿਲੋ ਜਿਹੜੀ ਪੋਪੀ ਹਸਕ ਰਿਕਵਰ ਹੋਈ ਹੈ ਜੀ। ਤੇ ਇੱਕ ਟਰੱਕ ਬੀਅਰਿੰਗ ਨੰਬਰ ਹੈਗਾ ਰਾਜਸਥਾਨ R J zero nine G C ਇੱਕ ਇੱਕ ਅੱਠ ਪੰਜ। ਸੋ ਜੋ ਇਹ 'ਚ ਅਕਿਊਜ਼ਡ ਫੜਿਆ ਗਿਆ ਪਿੰਟੂ ਸਿੰਘ ਰਾਵਤ, son of Narayan Singh Rawat, resident of Ajmer district, Rajasthan. ਸੋ ਇਹਦੇ 'ਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ, F I R number ninety-nine under section fifteen C. ਸੋ ਅੱਗੇ ਜੋ ਵੀ ਇਹਦੇ ਨਾਲ ਕਨੈਕਟਡ, ਇਸ ਰੈਕੇਟ ਦੇ ਨਾਲ ਪਰਸਨਸ ਹੈ ਜਾਂ ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਜਿਹਦੀ ਵੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਤਾਂ ਉਸ ਤੇ ਫਰਦਰ ਜੋ ਵੀ ਲੀਗਲ ਐਕਸ਼ਨ ਬਣਦਾ ਉਹ ਕੀਤਾ ਜਾਊਗਾ ਜੀ। Thank
ਪਤਾ ਲੱਗਿਆ ਕਿੱਥੋਂ ਲਿਆਉਂਦੇ ਸੀ ਤੇ ਕਿੱਥੇ ਵੇਚਦੇ ਸੀ, ਕੁਛ ਜਾਏਗਾ?
ਨਹੀਂ, ਇਨੀਸ਼ੀਅਲ ਇਨਫੋਰਮੇਸ਼ਨ ਦੇ ਵਿੱਚ ਹੀ ਕਲੀਅਰ ਹੋਇਆ ਕਿ ਜਿਵੇਂ ਬੰਦਾ ਰਾਜਸਥਾਨ ਦਾ ਸੀਗਾ, ਸੋ ਉੱਥੋਂ ਹੀ ਲਿਆ ਰਿਹਾ ਸੀ ਔਰ ਅੱਗੇ ਅ, ਗਾਂਹ ਇਹਨੇ ਸਪਲਾਈ ਫਾਰਵਰਡ ਲਿੰਕੇਜ ਦੇ ਵਿੱਚ ਕਿਹਨੂੰ ਕਰਨੀ ਸੀ ਜਾਂ ਕੀ ਹੈ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਸੋ ਪੁਲਿਸ ਰਿਮਾਂਡ ਤੇ ਜਦੋਂ ਇਹ ਪਰਸਨ ਲਿਆ ਜਾਂਦਾ ਹੈ ਤਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਵੀ ਜੋ ਵੀ ਇਨਵੋਲਵਮੈਂਟ ਆਊਗੀ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਿਆਂਗੇ ਜੀ। ਠੀਕ ਹੈ।